ਤਾਂ ਦੱਸ ਦਈਏ ਕਿ ਵੈਬਸਾਈਟ ਜਿਹੜੀ ਹੈ H T T P N R I dot Punjab dot government in launch ਕੀਤੀ ਗਈ ਹੈ। ਐਨ ਆਰ ਆਈਜ਼ ਦੀਆਂ ਮੁਸ਼ਕਿਲਾਂ ਹੱਲ ਕਰਨ ਦੇ ਵਿੱਚ ਇਹ ਵੈਬਸਾਈਟ ਜਿਹੜੀ ਹੈ ਉਹ ਸਹਾਈ ਹੋਏਗੀ, ਇਹ ਸੀਐਮ ਦਾ ਕਹਿਣਾ ਹੈ। ਤਾਂ ਐਨ ਆਰ ਆਈ ਦੱਸ ਦਈਏ ਕਿ ਬਹੁਤ ਕਿਸਮ ਦੀਆਂ ਐਨ ਆਰ ਆਈਜ਼ ਨੂੰ ਮੁਸ਼ਕਿਲਾਂ ਆਉਂਦੀਆਂ ਨੇ ਔਰ ਉਹਨਾਂ ਦੀਆਂ ਮੁਸ਼ਕਿਲਾਂ ਜਿਹੜੀਆਂ ਨੇ ਉਹ ਜ਼ਮੀਨ ਤੇ ਕਬਜ਼ਿਆਂ ਨੂੰ ਲੈ ਕੇ ਇਸ ਕਿਸਮ ਦੀਆਂ ਹੁੰਦੀਆਂ ਨੇ, ਕਿਉਂਕਿ ਬਹੁਤ ਸਮੇਂ ਤੋਂ ਬਾਹਰ ਹੁੰਦੇ ਨੇ ਔਰ ਜਾਂ ਕਹਿ ਲਈਏ ਕਿ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਤਾਂ ਫਿਰ ਜਿਹੜੀ ਪੰਜਾਬ ਦੇ ਵਿੱਚ ਜ਼ਮੀਨ ਹੁੰਦੀ ਹੈ ਉਹਨਾਂ ਤੇ ਕਬਜ਼ਾ ਕਰ ਲਿਆ ਜਾਂਦਾ ਹੈ ਔਰ ਅਜਿਹੇ ਕਿਸਮ ਦੇ ਮਾਮਲੇ ਜਿਹੜੇ ਨੇ ਉਹ ਕਈ ਸਾਹਮਣੇ ਆਉਂਦੇ ਨੇ। ਤਾਂ ਇਸ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਮਿਲਣੀਆਂ ਹੋਣਗੀਆਂ ਔਰ ਇੱਕ ਨਵਾਂ ਉਪਰਾਲਾ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ ਤਾਂ ਕਿ ਹੱਲ ਜਿਹੜਾ ਹੈ ਉਹ ਮਸਲਾ ਕੀਤਾ ਜਾ ਸਕੇ, ਹੱਲ ਐਨ ਆਰ ਆਈਜ਼ ਦਾ। ਤਾਂ ਤਿੰਨ ਫਰਵਰੀ ਤਿੰਨ ਫਰਵਰੀ ਯਾਨੀ ਕਿ ਕਹਿ ਸਕਦੇ ਹਾਂ ਕਿ ਕਰੀਬ ਇੱਕ ਮਹੀਨੇ ਬਾਅਦ ਇਹ ਜਿਹੜੀਆਂ ਮਿਲਣੀਆਂ ਨੇ ਸ਼ੁਰੂ ਹੋਣਗੀਆਂ ਔਰ ਪੰਜਾਬ ਸਰਕਾਰ ਦੇ ਵੱਲੋਂ ਪੰਜ ਐਨ ਆਰ ਆਈ ਮਿਲਣੀਆਂ ਕਰਾਈਆਂ ਜਾਣਗੀਆਂ। ਐਨ ਆਰ ਆਈਜ਼ ਮਾਮਲੇ ਵਿਭਾਗ ਦੀ ਇਹ ਨਵੀਂ ਵੈਬਸਾਈਟ ਜਿਹੜੀ ਹੈ ਲਾਂਚ ਕੀਤੀ ਗਈ ਹੈ, N R I dot Punjab dot government in ਇਹ ਲਾਂਚ ਕੀਤੀ ਗਈ ਹੈ ਵੈਬਸਾਈਟ। ਤਾਂ ਐਨ ਆਰ ਆਈਜ਼ ਦੀਆਂ ਮੁਸ਼ਕਿਲਾਂ ਹੱਲ ਕਰਨ ਦੇ ਵਿੱਚ ਇਹ ਵੈਬਸਾਈਟ ਸਹਾਈ ਹੋਏਗੀ। ਇਹ ਵੀ ਹੋ ਸਕਦਾ ਹੈ ਸਾਰੀ ਜਾਣਕਾਰੀ ਉਸ ਤੇ ਦਿੱਤੀ ਜਾਵੇ ਤਾਂ ਪੂਰਾ ਡਿਟੇਲ ਵੀ ਅਸੀਂ ਜ਼ਰੂਰ ਲਵਾਂਗੇ ਕਿ ਕੁਝ ਕਿਸ ਤਰੀਕੇ ਦੀ ਇਹ ਇੱਕ ਨਵੀਂ ਸਕੀਮ ਹੈ ਜਾਂ ਅਸੀਂ ਕਹਿ ਲਈਏ ਕਿ ਇਹ ਮਿਲਣੀਆਂ ਜਿਹੜੀਆਂ ਹੋਣ ਜਾ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਕ੍ਰਾਈਟੇਰੀਆ ਰਹੇਗਾ, ਕੀ ਐਨ ਆਰ ਆਈ ਜਿਹੜੇ ਪਹਿਲਾਂ ਉਹਨਾਂ ਨੂੰ ਅਪਲਾਈ ਕਰਨਾ ਹੋਏਗਾ ਉਹ ਇਸ 'ਚ ਆ ਸਕਦੇ ਨੇ ਜਾਂ ਕਿਸ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਰਹਿਣ ਵਾਲਾ ਹੈ, ਅਜੇ ਇਹ ਸਵਾਲ ਹੈ। ਪਰ ਐਨ ਆਰ ਆਈਜ਼ ਦੀਆਂ ਮੁਸ਼ਕਿਲਾਂ ਹੁੰਦੀਆਂ ਨੇ, ਬੇਹੱਦ ਹੁੰਦੀਆਂ ਨੇ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਉਹ ਆਪਣਾ ਘਰ-ਬਾਰ ਜ਼ਮੀਨਾਂ ਇੱਥੇ ਛੱਡ ਕੇ ਚਲੇ ਜਾਂਦੇ ਨੇ, ਬਾਅਦ ਦੇ ਵਿੱਚ ਆ ਕੇ ਉਹਨਾਂ ਨੂੰ ਬੜਾ ਹੀ ਮੁਸ਼ਕਿਲ ਹੁੰਦਾ ਹੈ, ਸਬੂਤ ਦੇਣੇ ਬੜੇ ਮੁਸ਼ਕਿਲ ਹੁੰਦੇ ਨੇ ਕਿ ਉਹ ਇੱਥੇ ਰਹਿੰਦੇ ਸਨ ਜਾਂ ਫਿਰ ਉਹਨਾਂ ਦੇ ਨਾਂ ਹੈ ਜ਼ਮੀਨ, ਕਿਉਂਕਿ ਆਪਣਾ ਘਰ-ਬਾਰ ਕਿਸੇ ਨਾ ਕਿਸੇ ਨੂੰ ਸੌਂਪ ਕੇ ਜਾਣਾ ਪੈਂਦਾ ਹੈ। ਤਾਂ ਉਹ ਸਾਰੀਆਂ ਦਿੱਕਤਾਂ ਆਉਂਦੀਆਂ ਨੇ ਔਰ ਜੇਕਰ ਕਾਨੂੰਨ ਦਾ ਸਹਾਰਾ ਲੈਂਦੇ ਨੇ ਫਿਰ ਕਾਨੂੰਨ ਸਬੂਤ ਮੰਗਦਾ ਤਾਂ ਫਿਰ ਇਹ ਸਾਰੀਆਂ ਦਿੱਕਤਾਂ ਉਹਨਾਂ ਨੂੰ ਆਉਂਦੀਆਂ ਨੇ ਔਰ ਸਬੂਤ ਜਿਹੜੇ ਨੇ ਉਹ ਮੁਸ਼ਕਿਲ ਹੁੰਦਾ ਹੈ ਇੰਨੇ ਸਾਲਾਂ ਬਾਅਦ ਜੁਟਾਉਣੇ। ਤਾਂ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਸਰਕਾਰ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਐਨ ਆਰ ਆਈਜ਼ ਦੇ ਲਈ ਕੀਤਾ ਗਿਆ ਹੈ ਤਾਂ ਕਿ ਕਿਸੇ ਕਿਸਮ ਦੇ ਉਹਨਾਂ ਨੂੰ ਦਿੱਕਤਾਂ ਨਾ ਆਉਣ। ਔਰ ਐਨ ਆਰ ਆਈ ਵਿਭਾਗ kuldeep singh dhaliwal ਦੇ ਕੋਲ ਹੈ ਇਸ ਵੇਲੇ। ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਪੰਕਜ, ਸਮਝਣਾ ਚਾਹਾਂਗੇ ਤੁਹਾਡੇ ਤੋਂ ਕਿਸ ਕਿਸਮ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਹੈ, ਮਿਲਣੀਆਂ ਦੇ ਵਿੱਚ ਕ੍ਰਾਈਟੇਰੀਆ ਕੀ ਹੋਏਗਾ, ਕੀ ਫਾਰਮੈਟ ਰਹੇਗਾ? ਪੰਕਜ, ਮੇਰੀ ਆਵਾਜ਼ ਆ ਪਾ ਰਹੀ ਹੈ? ਤਾਂ ਜੁੜਾਂਗੇ ਉਹਨਾਂ ਦੇ ਨਾਲ ਔਰ ਸਾਰੀ ਜਾਣਕਾਰੀ ਜ਼ਰੂਰ ਲਵਾਂਗੇ ਕਿ ਤਾਂ ਕਿ ਕਿਸ ਤਰੀਕੇ ਦੇ ਨਾਲ ਕੰਮ ਹੋਣ ਵਾਲਾ ਹੈ ਔਰ ਇਸ ਨੂੰ ਲੈ ਕੇ ਪੂਰੀ ਜਾਣਕਾਰੀ ਹੋਵੇ। ਬਹੁਤ ਸਾਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਜਿਹੜੇ ਨੇ ਉਹ ਵਿਦੇਸ਼ਾਂ ਦੇ ਵਿੱਚ ਨਾ ਸਿਰਫ ਰਹਿੰਦੇ ਨੇ ਬਲਕਿ ਉੱਥੇ ਸੈਟਲਡ ਨੇ ਔਰ ਜ਼ਮੀਨ ਜਾਇਦਾਦਾਂ ਕਈ ਵਾਰ ਇੱਥੇ ਹੁੰਦੀਆਂ ਨੇ, ਕੋਈ ਪਰਿਵਾਰਕ ਮੈਂਬਰ ਇੱਥੇ ਰਹਿੰਦਾ ਹੁੰਦਾ, ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਸਾਰਾ ਹੀ ਪਰਿਵਾਰ ਬਾਹਰਲੇ ਮੁਲਕ ਜਿਹੜਾ ਹੈ ਉਹ ਸ਼ਿਫਟ ਹੋ ਗਿਆ ਹੋਵੇ, ਤਾਂ ਇਸ ਕਰਕੇ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ। ਇਸ ਦੇ ਚੱਲਦੇ ਹੀ ਇਹ ਇਹ ਜਿਹੜੀ ਕਹਿ ਸਕਦੇ ਹਾਂ ਨਵੀਂ ਇੱਕ ਪਹਿਲ ਕੀਤੀ ਹੈ ਸਰਕਾਰ ਨੇ। ਪੰਕਜ, ਜੇਕਰ ਮੇਰੀ ਆਵਾਜ਼ ਆ ਪਾ ਰਹੀ ਹੈ ਤਾਂ ਜਾਣਨਾ ਚਾਹਾਂਗੇ ਕਿ ਕੁਝ ਸਾਰਾ ਫਾਰਮੈਟ ਰਹੇਗਾ ਇਹਨਾਂ ਮਿਲਣੀਆਂ ਨੂੰ ਲੈ ਕੇ।
ਦੇਖੋ, ਪਿਛਲੇ ਸਾਲ ਜਦੋਂ kuldeep singh dhaliwal ਦੇ ਵੱਲੋਂ ਇਹ ਮਿਲਣੀਆਂ ਕਰਵਾਈਆਂ ਗਈਆਂ ਸੀਗੀਆਂ ਤਾਂ ਬਹੁਤ ਸਾਰੇ ਅਜਿਹੇ ਐਨ ਆਰ I ਸੀਗੇ ਜਿਨ੍ਹਾਂ ਦੀਆਂ ਸਭ ਤੋਂ ਜ਼ਿਆਦਾ ਸ਼ਿਕਾਇਤਾਂ ਇਹ ਸੀਗੀਆਂ ਕਿ ਉਹਨਾਂ ਦੇ ਰਿਸ਼ਤੇਦਾਰ ਜਾਂ ਪੁਲਿਸ ਦੀ ਮਿਲੀ ਭਗਤ ਦੀ ਵਜ੍ਹਾ ਕਰਕੇ ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਹੋ ਗਿਆ। ਇਹ ਸਾਨੂੰ ਗੇੜੇ ਬਹੁਤ ਸਾਰੇ ਲਗਾਉਣੇ ਪੈਂਦੇ ਆ, ਲੇਕਿਨ ਪੁਲਿਸ ਮਦਦ ਨਹੀਂ ਕਰਦੀ।
ਹੂੰ
ਤਾਂ ਹੁਣ ਇਹ ਸੈਕਿੰਡ ਮਿਲਣੀ ਜਿਹੜੀ ਹੈ ਇਹ ਤਿੰਨ ਫਰਵਰੀ ਤੋਂ ਸ਼ੁਰੂ ਹੋਣੀ ਹੈ, ਕਿਉਂਕਿ ਦਸੰਬਰ, ਜਨਵਰੀ, ਫਰਵਰੀ ਦੇ ਇਹ ਤਿੰਨ ਮਹੀਨੇ ਅਜਿਹੇ ਹੁੰਦੇ ਨੇ ਜਿਹੜੇ ਕੈਨੇਡਾ, ਅਮਰੀਕਾ ਤੋਂ ਸਭ ਤੋਂ ਜ਼ਿਆਦਾ ਐਨ ਆਰ I ਜਿਹੜੇ ਨੇ ਉਹ ਪੰਜਾਬ ਆਉਂਦੇ ਨੇ।
ਹੂੰ
ਤਾਂ ਐਨ ਆਰ I ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਮੁਸ਼ਕਲਾਂ, ਉਹ ਆਪਣੀ ਸ਼ਿਕਾਇਤ ਆਪਣੀ ਇੱਕ ਨਵੀਂ ਵੈਬਸਾਈਟ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਹੈ ਕਿ ਉਸ ਵੈਬਸਾਈਟ ਤੇ ਆਪਣੀ ਮੁਸ਼ਕਲ ਜਾਂ ਸ਼ਿਕਾਇਤ ਜਿਹੜੀ ਉਹ ਦਰਜ ਕਰਵਾ ਸਕਦੇ ਨੇ। ਔਰ ਇਸ ਦੇ ਨਾਲ ਨਾਲ ਤਿੰਨ ਫਰਵਰੀ ਤੋਂ ਪੰਜ ਮਿਲਣੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਣਗੀਆਂ, ਜਿਵੇਂ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਮੋਹਾਲੀ, ਪਟਿਆਲਾ, ਜਿੱਥੇ ਐਨ ਆਰ I ਜਿਹੜੇ ਉਸ ਇਲਾਕੇ ਦੇ ਨੇ ਉਹਨਾਂ ਦੀਆਂ ਜਿਹੜੀ ਪ੍ਰੋਬਲਮ ਨੇ, ਚਾਹੇ ਜ਼ਮੀਨ ਵਿਵਾਦ ਹੋਵੇ, ਚਾਹੇ ਕੋਈ ਝੂਠਾ ਪਰਚਾ ਹੋਵੇ, ਜਾਂ ਫਿਰ ਕਿਤੇ ਕੋਈ ਇਨਵੈਸਟ ਕਰਨਾ ਚਾਹੁੰਦਾ ਪੰਜਾਬ ਦੇ ਵਿੱਚ, ਜਾਂ ਫਿਰ ਕਿਸੇ ਤਰੀਕੇ ਨਾਲ ਕੋਈ ਮੁਸ਼ਕਲ ਆਉਂਦੀ ਹੈ, ਉਹ ਸਾਰੀਆਂ ਸ਼ਿਕਾਇਤਾਂ, ਉਹ ਸਾਰੀ ਗੱਲਬਾਤ ਜਿਹੜੀ ਹੈ ਇਸ ਐਨ ਆਰ I ਮਿਲਣੀ ਦੇ ਵਿੱਚ ਰੱਖੀ ਜਾਏਗੀ।
ਹੂੰ ਹੂੰ
ਔਰ ਇਸ ਦੀ ਖਾਸ ਗੱਲ ਇਹ ਵੀ ਹੈ ਕਿ ਜਿੱਥੇ ਅਧਿਕਾਰੀ ਹੋਣਗੇ ਉੱਥੇ ਹੀ ਐਨ ਆਰ I ਵਿਭਾਗ ਦੇ ਜਿਹੜੇ ਮੰਤਰੀ ਨੇ kuldeep singh dhaliwal, ਉਹ ਵੀ ਇਹਨਾਂ ਮੀਟਿੰਗਾਂ ਦਾ ਹਿੱਸਾ ਰਹਿਣਗੇ ਔਰ ਮੁੱਖ ਮੰਤਰੀ ਵੀ ਇਸ ਮੀਟਿੰਗ ਦਾ ਹਿੱਸਾ ਜਿਹੜਾ ਵਾ ਉਹ ਰਹਿ ਸਕਦੇ ਨੇ।
ਹੂੰ।